ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੇ 1 ਮੱਝ ਤੁਹਾਨੂੰ ਵਿਖਾਉਣੀ ਹੈ ਹੌਲੇ ਭਾਅ 'ਚ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਠੀਕ ਠਾਕ।
ਐਤਕੀਂ ਜਲਦੀ ਦਰਸ਼ਨ ਦੇ ਦਿੱਤੇ ਜੀ।
ਉਹ ਮੈਂ ਕਿਹਾ ਪਾ ਦਈਏ ਜੀ, ਹੁਣ ਤੁਹਾਨੂੰ ਫੋਨ ਫਾਨ ਲਾਈਦਾ, ਅੱਗੇ ਆਉਂਦੇ ਨਹੀਂ ਹੋ। ਚਲੋ ਹੁਣ ਐਤਕੀਂ ਚਲੋ ਸਾਡੀ ਸੁਣ ਲਈ ਤੁਹਾਂ।
ਠੀਕ ਹੈ, ਤੁਹਾਡਾ ਹੁਕਮ ਤਾਂ ਫਿਰ ਤੁਹਾਨੂੰ ਪਤਾ ਮੰਨਣਾ ਹੀ ਪੈਂਦਾ ਸਾਨੂੰ।
ਹਾਂਜੀ। ਨਹੀਂ ਜੀ ਨਹੀਂ, ਇਦਾਂ ਹੀ ਆ ਕਿ ਭੈਣ ਭਰਾ ਆ ਜਿਹੜੇ ਕੰਮ ਉਧਰ ਵੇਖ ਗਿਆ ਸੀ।
ਠੀਕ ਹੈ, ਵੇਖ ਗਿਆ ਮਾਲ ਉਦਣ ਵਾਲਾ ਫਿਰ? ਠੀਕ ਹੈ, ਚਲੋ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ। ਨਾਂ ਪ੍ਰਗਟ ਸਿੰਘ ਜੀ, ਪਿੰਡ ਬਹਿਲਾ ਤੇ ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ।
ਹਾਂਜੀ, ਤਰਨਤਾਰਨ ਬਿਲਕੁਲ ਲਾਗੇ ਹੀ ਆ ਨਾ ਇੱਥੋਂ ਆਪਣਾ।
ਲਾਗੇ ਹੀ ਹੈ ਜੀ, 3 ਕਿਲੋਮੀਟਰ ਦੂਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ 8728073597।
ਠੀਕ ਹੈ ਜੀ।
ਹਾਂਜੀ
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਗਾਂ ਵਾ, ਇੱਥੋਂ ਹੀ ਆਪਾਂ ਕਰਨੀ ਆ।
ਹਾਂਜੀ।
ਸਿੰਗ ਇਹਦੇ ਹੈਗੇ ਆ ਤੇ ਹੈਗੀ ਕ੍ਰੋਸ 'ਚ ਆ ਜਿਹੜੀ।
ਇਹ ਆ ਜੀ ਗਿਰ ਨਸਲ।
ਠੀਕ ਹੈ,
ਹਾਂਜੀ। ਦੁੱਧ ਥੱਲੇ ਇਹਦੇ 10-11 ਕਿਲੋ ਦੁੱਧ ਆ।
ਹੈਗਾ ਪੱਕਾ ਦੁੱਧ?
ਪੱਕਾ ਜੀ, ਜਿਹੜਾ ਦੁੱਧ ਭਾਵੇਂ 17-18 ਕਿਲੋ ਕਰ ਜੇ, ਹੁਣ 10-11 ਕਿਲੋ ਦੁੱਧ ਹੋਊਗਾ ਜੀ।
ਅੱਛਾ, ਠੀਕ ਆ। ਤੇ ਮਗਰ ਵੀ ਵੱਛੀ ਇਹਦੇ?
ਹਾਂਜੀ। ਤੇ ਮਗਰ ਵੱਛੀ ਆ ਗਿਰ ਦੀ।
ਠੀਕ ਆ।
ਹਾਂ, ਗਿਰ ਦੀ ਵੱਛੀ ਆ ਮਗਰ।
ਤੇ ਚਵਾ ਚੂ ਓਕੇ ਪੂਰਾ?
ਚਵਾ ਓਕੇ ਆ ਜੀ, ਇੱਕ ਥਣ ਦੀ ਤਿੱਲ ਆ ਇਹ।
ਅੱਛਾ, ਇੱਕ ਥਣ ਨਹੀਂ ਹੈਗਾ।
ਇਹ ਪਹਿਲਾ ਸੂਆ ਵਾ ਤੇ ਪਹਿਲਣ ਦਾ ਚੱਲਿਆ ਹੀ ਨਹੀਂ ਆ।
ਅੱਛਾ ਅੱਛਾ, ਵੇਖਣ ਨੂੰ ਦੂਜੇ ਨਹੀਂ ਆ?
ਇਹ ਸੂਏ ਪਹਿਲੇ ਹੀ ਆ। ਨਹੀਂ, ਪਹਿਲਾ ਹੀ ਆ ਜੀ, ਪਹਿਲੇ ਸੂਏ ਨਹੀਂ ਚੱਲਿਆ ਇਹਦਾ।
ਅੱਛਾ, ਠੀਕ ਆ।
ਹਾਂ, ਤਿੰਨਾਂ ਥਣਾਂ ਦੀ ਐ ਮੋਗੇ ਵਰਗੀ ਚਵਾਈ ਆ। ਚਵਾ ਪਸਮਾ ਵਿਖਾਓ ਥਣ ਇੱਕ।
ਹੈ ਠੰਡੀ ਧੀਰੀ ਉਤਰਾ?
ਨਹੀਂ, ਠੰਡੀ ਆ ਜੀ, ਮਾੜੀ ਜੀ ਔਲ ਕਰਦੀ ਆ।
ਅੱਛਾ
ਹਾਂ, ਸੂਈ ਨੂੰ ਅੱਜ ਕੋਈ 5 7 10 ਦਿਨ ਹੋ ਗਏ ਆ ਤੇ ਪਰ ਇਹ ਆ ਵੀ ਮਾੜਾ ਜਿਹਾ ਕਰਦੀ ਆ, ਔਲ ਕਰਦੀ ਆ।
ਅੱਛਾ, ਉਹ ਚੋਣ ਤੋਂ ਥੋੜਾ ਜਿਹਾ ਕਰਦੀ ਆ।
ਹਾਂ, ਥੋੜਾ ਜਿਹਾ ਕਰਦੀ ਆ, ਮੈਂ ਝੂਠ ਮਾਰ ਕੇ ਨਹੀਂ ਦੇਣੀ, ਆਪਾਂ ਗੱਲ ਸੱਚਾਈ ਦੱਸ ਕੇ ਦੇਣੀ।
ਅੱਛਾ, ਇਹ ਆ ਕਿ ਜਿਹੜਾ ਕੋਈ ਵੀਰ ਚੋ ਸਕਦਾ ਉਹੀ ਖੜੇ।
ਹਾਂ, ਜਿਹੜਾ ਕੋਈ ਇਹ ਆ ਵੀ ਚੋ ਸਕਦਾ ਉਹ ਖੜੇ, ਦੁੱਧ ਨੂੰ ਖਰੀ ਆ ਤੇ ਦੁੱਧ ਵੀ ਚੰਗਾ ਹੁੰਦਾ ਇਹਨਾਂ ਦਾ।
ਠੀਕ। ਬਾਕੀ ਇਹ ਆ ਕਿ ਜਿਹੜਾ ਕੋਈ ਵੀਰ ਸੈੱਟ ਕਰ ਲੂਗਾ ਤੇ ਸਾਰੀਆਂ ਗਰਮੀਆਂ ਜਿਹੜਾ ਦੁੱਧ ਇਹਨੇ ਮੱਝਾਂ ਵਾਂਗੂ ਦੁੱਧ ਸੰਘਣਾ ਦੁੱਧ ਇਹਨੇ ਚਵਾਈ ਜਾਣਾ।
ਹਾਂਜੀ ਹਾਂਜੀ। ਦੁੱਧ ਬਹੁਤ ਵਧੀਆ ਜੀ, ਦੁੱਧ ਕੁਆਲਿਟੀ ਵਾਲਾ ਇਹਦਾ।
ਤੋਰੋ ਹਾਂ ਫਿਰ ਇੱਕ ਵਾਰੀ ਨਾ,
ਹਾਂਜੀ।
ਤੋਰ ਦੋ ਇੱਕ ਵਾਰੀ ਨਾ। ਬਾਕੀ ਮਗਰ ਵੀ ਇਹਦੇ ਵੱਛੀ ਆ।
ਗਿਰ ਨਸਲ ਦੀ ਵੱਛੀ ਆ ਜੀ।
ਲੈ ਆਓ ਜੀ। ਉਤਨਾ ਜਿਹੜਾ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਅਜੇ ਲੈ ਆਓ ਜੀ।
ਕੋਈ ਉਹੋ ਜਿਹੀ ਗੱਲ ਨਹੀਂ ਜੀ ਹੈਗੀ, ਹੋ ਜੂਗੀ ਸੈੱਟ, ਕੋਈ ਗੱਲ ਨਹੀਂ ਹੈਗੀ ਬਹੁਤ।
ਠੀਕ ਹੈ। ਬਾਕੀ ਆਹ ਦੇਖ ਸਕਦੇ, ਏਡੀ ਵੀ ਗੱਲ ਨਹੀਂ ਆ ਕੋਈ ਕਿ ਜਿਹੜਾ ਬਿਲਕੁਲ ਲਾਗੇ ਵੀ ਨਹੀਂ ਲੱਗਣ ਦਿੰਦੀ।
ਹਾਂ ਹਾਂ, ਕੋਈ ਏਡੀ ਗੱਲ ਨਹੀਂ ਹੈਗੀ ਵੀ।
ਬਾਕੀ ਕੋਈ ਵੀਰ ਆਪਣਾ ਕੋਈ ਚੋ ਕੇ ਵੇਖ ਕੇ ਲੈ ਜੇ।
ਹਾਂ, ਬਾਕੀ ਕੋਈ ਤਸੱਲੀ ਕਰਕੇ ਖੜੇ, ਆਪਣੀ ਜਿੱਦਾਂ ਮਰਜ਼ੀ ਖੜੇ, ਇਹ ਨਹੀਂ ਵੀ ਏਡੀ ਛੜਾਕਲ ਆ।
ਠੀਕ ਹੈ ਜੀ, ਠੀਕ ਹੈ।
ਇਹ ਆ ਵੀ ਤੂੰ ਮਾੜਾ ਮੋਟਾ ਡੰਗਰ ਤੁਹਾਨੂੰ ਪਤਾ ਵੀ ਕਰਦਾ ਵਾ ਪਹਿਲਣ, ਇੱਕ ਹੈਗੀ ਨਸਲ ਗੇਰ ਆ, ਸਾਹੀਵਾਲ ਆ।
ਹਾਂਜੀ ਹਾਂਜੀ। ਹਵਾਨਾ ਸਾਰਾ ਜ਼ਿਆਦਾ ਗਾਂਹ ਨੂੰ ਹੀ ਆ, ਮਗਰਲਾ ਥਣ ਇੱਕ ਚੱਲਦਾ ਨਹੀਂ ਆ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਵੀਰ ਜੀ ਭਾਵੇਂ ਇਹਦਾ 30,000 ਕਰੀਏ, ਦੇ ਦਈਏ 25,000 ਦੀ ਜੀ।
ਹਾਂਜੀ, 25,000 ਦੀ। ਹੋਰ ਕਰ ਦੋਗੇ ਮਾਨ ਵਿੱਚ?
ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਸਾਰੀਆਂ ਗਰਮੀਆਂ ਨਜ਼ਾਰੇ ਬੰਨ ਛੱਡਣੇ ਨੇ, ਦੁੱਧ ਜ਼ਿਆਦਾ ਨਹੀਂ ਤੇ 15-16 ਕਿਲੋ ਦੇਈ ਜਾਣਾ।
ਠੀਕ ਆ,
ਤੇ ਬਾਕੀ ਫੋਨ ਲਾਵੇ ਕੋਈ, ਬਾਕੀ ਮਾਨ ਤਾਨ ਫੁੱਲ ਕਰਾਂਗੇ।
ਖੁੱਲਾ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਤੇ ਆ ਜਿਹੜੀਆਂ ਦੂਸਰੇ ਨੰਬਰ ਤੇ ਇਹ ਵੀ ਸੂਈ ਸਵਾਈ ਆ, ਇਹਦੇ ਮਗਰ ਕੀ ਜੇ?
ਇਹ ਵੀ ਸੂਈ ਹੈ ਜੀ ਤਾਜੀ, ਇਹਦੇ ਮਗਰ ਵੱਛੀ ਹੈ ਜੀ।
ਇਹਦੇ ਮਗਰ ਵੀ ਵੱਛੀ ਆ।
ਹਾਂਜੀ, ਆ ਵੀ
ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਕੋਈ ਲਾ ਲਓ 5-7 ਦਿਨ ਹੋ ਹੀ ਗਏ ਹੋਣੇ ਆ, ਹਫਤਾ ਹਫਤਾ ਹੋ ਗਿਆ।
ਠੀਕ ਆ। ਨਿੱਕੇ ਨਿੱਕੇ ਸਿੰਗ, ਝੁੰਗਾ ਸਿੰਗ ਇਹਦਾ ਵੀ ਆ। ਤੋਰੋ ਹਾਂ ਇੱਕ ਵਾਰੀ।
ਝੁੰਗੀ ਵੈੜ ਆ।
ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲਣ ਆ ਜੀ।
ਇਹਦਾ ਵੀ ਸੂਆ ਪਹਿਲਾਂ ਹੀ ਦੱਸਦੇ ਆ।
ਹਾਂਜੀ।
ਬਾਕੀ ਥਣ ਇਹਦਾ ਵੀ ਪ੍ਰੋਪਰ ਹੱਥ ਚ ਆਉਣ ਵਾਲਾ ਵਾ। ਠੀਕ ਹੈ, ਸਾਈਜ਼ ਥਣਾਂ ਦੇ ਇਹਦਾ ਵੀ। ਇਹ ਠੰਡੀ ਤੇਰੀ ਯਾਤਰਾ?
ਇਹ ਠੰਡੀ ਠੰਡੀ ਜੀ, ਠੰਡੀ ਡਰਦੀ ਆ ਨਾ ਥੋੜਾ ਚੁੱਪ।
ਅੱਛਾ, ਇਹ ਡਰਦੀ ਆ। ਬਾਕੀ ਹੈਗੀ ਆ ਕ੍ਰੋਸ 'ਚ ਹੀ ਆ।
ਹਾਂਜੀ, ਹੈਗੀ ਸੀ ਠੰਡੀ ਆ, ਕੋਈ ਗੱਲ
ਤੇ ਪਹਿਲਾਂ ਦੇ ਹਿਸਾਬ ਨਾਲ ਇਹਦਾ ਕੱਦ ਆ ਬਹੁਤਾ ਵੱਡਾ ਨਹੀਂ, ਠੀਕ ਠਾਕ ਜਿਹਾ ਕੱਦ ਆ।
ਬਾਕੀ ਹੈਗੀ ਠੰਡੀ ਧੀਰੀ ਆ, ਬਾਕੀ ਤੁਹਾਡੇ ਤੋਂ ਡਰਦੀ ਆ
ਕੋਈ ਨਹੀਂ, ਲੈ ਜਾ, ਹੌਲੀ ਹੌਲੀ ਤੋਰ ਦਿਓ।
ਰਾਣੀ, ਕੈਮਰੇ ਤੋਂ ਡਰਦੀ ਆ ਨਾ।
ਬਾਕੀ ਇਹ ਆ ਕਿ ਝੱਬੂ ਝੁੱਬੂ ਦੀ ਆਦਤ ਹੁੰਦੀ ਨਹੀਂ ਕਈ ਵਾਰੀ ਵਹਿੜਾਂ ਨੂੰ, ਤੇ ਉਹ ਜਦੋਂ ਫਿਰ ਨਵਾਂ ਨਵਾਂ ਝੱਬੂ ਪਿਆ ਹੋਵੇ ਤੇ ਉਹਦਾ ਵੀ ਥੋੜਾ ਜਿਹਾ ਕਰਦੀਆਂ ਵਾ। ਤੇ ਆਹ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਮੌਕੇ ਤੇ ਤਿਆਰ ਆ?
ਵੀਰ ਜੀ। ਅਸਲੇ 8 ਹੋ ਜੇ, 9 ਹੋ ਜੇ, 10 ਹੋ ਜੇ, 8 ਹੀ ਕੋਈ ਮੰਨ ਕੇ ਲਾਵੇ ਪੱਕਾ, ਕਿਉਂਕਿ ਦੁੱਧ 10-11 ਕਿਲੋ ਕਰ ਜੂਗੀ।
ਅੱਛਾ, ਠੀਕ ਆ, ਠੀਕ ਆ। ਤੇ ਇਹਦਾ ਮੁੱਲ
ਹਾਂਜੀ, ਮੁੱਲ ਇਹਦਾ ਵੀ 30 ਕਰਦੇ ਆ ਵੀ 25 ਦੀ ਦੇ ਦਾਂਗੇ।
25,000 ਦੀ ਦੇ ਦੋਗੇ?
ਹਾਂਜੀ, ਬਾਕੀ ਕੋਈ ਫੋਨ ਲਾਵੇ ਮਾਨ ਤਾਨ ਫੁੱਲ ਕਰਾਂਗੇ।
ਮਾਨਤਾਨ ਖੁੱਲੇ ਹੀ ਹੋਣਗੇ ਕਿ?
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹਦੇ ਮਗਰ ਕੀ ਜੇ?
ਇਹਦੇ ਮਗਰ ਵੀ ਵੱਛੀ ਆ ਜੀ।
ਇਹਦੇ ਮਗਰ ਵੀ ਵੱਛੀ ਆ।
ਹਾਂਜੀ,
ਤੇ ਇਹਦੇ ਕੋਲ ਕਿੰਨਾ ਹੀ ਦੁੱਧ?
ਇਹਦੇ ਕੋਲ ਤੁਸੀਂ 8 ਕਿਲੋ ਲਾਓ।
ਅੱਛਾ,
ਹਾਂਜੀ, ਹੈਗਾ ਤੇ ਵੱਧ ਆ, ਤੁਸੀਂ 8 ਕਰਕੇ ਲਾਓ।
ਠੀਕ ਹੈ, ਤੋਰੋ ਫਿਰ ਇਹਨੂੰ ਵੀ।
ਹਾਂਜੀ, ਇਹ ਵੀ ਨਾ ਲਿਆਣ ਕੇ ਇਹ ਵੀ
ਆਹ ਬੱਚਾ ਜੇ ਆਪਣੀ ਸਮਝਣਾ ਵੇਖ ਲੈ ਕਿੰਨੇ ਚਿਰ ਦਾ ਹੋਊਗਾ। ਤੋਰ ਦੋ, ਮਹੀਨੇ ਬਾਹਰ ਹੀ ਆ ਜਿਹੜਾ।
ਕੋਈ ਮਹੀਨਾ ਮਹੀਨੇ ਕੁ ਦੇ ਲਾਗੇ ਬੰਨੇ ਹੋ ਗਿਆ ਜੀ। ਇਹ ਵੀ ਤਿੱਲੜਿਆ ਜੀ ਮਗਰਲੇ ਥਣ ਦੀ, ਇਹ ਅਗਲੇ ਥਣ ਦੀ ਆ, ਇਹ ਅਗਲੇ ਥਣ ਦੀ ਤਿੱਲੜਿਆ।
ਅੱਛਾ, ਇਹ ਵੀ ਮਗਰਲੇ ਥਣ ਦੀ ਤੇ ਲੜਿਆ। ਅੱਛਾ, ਇਹ ਅਗਲੇ ਦੀ ਆ, ਮੈਨੂੰ ਭੁਲੇਖਾ ਲੱਗ ਗਿਆ ਥੋੜਾ ਦੱਸਣ ਚ,
ਹਾਂਜੀ ਹਾਂਜੀ
ਹੈਗੀ ਤੇ ਲੜੀ ਆ ਇਹ ਵੀ।
ਹਾਂਜੀ। ਮਗਰ ਜਰਸੀ ਦੀ ਵੱਛੀ ਆ ਜੀ ਇਹਦੇ।
ਠੀਕ ਹੈ ਜੀ।
ਆ ਜਾ।
ਆਹ ਦੇਖ ਸਕਦੇ ਅਗਲੇ ਥਣ ਦੀ ਤੇ ਲੜਿਆ ਜਿਹੜੀ।
ਕਿ ਥੋੜਾ ਥੋੜਾ ਵਿੱਚ ਵਿੱਚੋਂ ਅੱਜ ਲੈ ਆਓ ਜੀ, ਪਿਛਲਾ ਪੈਰ ਦੱਬਦੀ ਥੋੜਾ ਜਿਹਾ।
ਬਾਕੀ ਇਹ ਵੀ ਸੀਲ ਠੰਡੀ ਆ ਜੀ, ਕੋਈ ਉਹੋ ਜਿਹੀ ਗੱਲ ਨਹੀਂ।
ਠੀਕ ਆ, ਚਲੋ ਲੈ ਜਾ, ਲੈ ਜਾ। ਥੋੜਾ ਡਰਦੀਆਂ ਡਰਦੀਆਂ ਜੀਆਂ ਵਾ। ਕਈ ਵਾਰੀ ਪਸ਼ੂ ਜਿਹੜੇ ਘਰਾਂ ਚੋਂ ਬਾਹਰ ਕੱਢੇ ਨਹੀਂ ਹੁੰਦੇ। ਦੁੱਧ ਇਹਦੇ ਕੋਲ ਵੀ ਮੌਕੇ ਤੇ ਜਿਹੜਾ 8 ਲੀਟਰ ਤਿਆਰ ਦੱਸਦੇ ਆ। ਬਾਕੀ ਕੋਈ ਵੀਰ ਫੋਨ ਲਾਵੇ, ਮਾਣ ਤਾਨ ਜਿਹੜੇ ਸਾਰੀਆਂ ਚੋਂ ਹੀ ਖੁੱਲੇ ਹੋਣਗੇ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਫਿਰ ਮੁੱਲ ਆਪਾਂ?
ਮੁੱਲ ਭਾਜੀ ਇਹਦਾ 25 ਕਰਦੇ, 20 ਦੀ ਦੇ ਦਾਂਗੇ।
ਅੱਛਾ, 20,000 ਦੀ ਦੇ ਦੋਗੇ?
ਹਾਂਜੀ।
ਬਾਕੀ ਵਿੱਚੋਂ ਮਾਣ ਤਾਨ ਮੌਕੇ ਤੇ ਖੁੱਲਾ ਜੋ
ਬਾਕੀ ਮਾਨਤਾਨ ਕਰਾਂਗੇ, ਕੋਈ ਨਹੀਂ, ਫੋਨ ਕਰੇ ਕੋਈ ਭੈਣ ਭਰਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਜਰਸੀ ਇੱਕ ਹੋਰ। ਇਹ ਬੱਚੇ ਤੋਂ ਬਿਨਾਂ ਜੀ?
ਇਹ ਬਗੈਰ ਬੱਚੇ ਤੋਂ ਆ ਜੀ।
ਲਿਆ ਫਿਰ ਤੋਰ ਦਿਓ ਇਹਨੂੰ।
ਇਹ ਜਰਸੀ ਆ ਜੀ, ਵਿਖਾਓ ਇਹਦੇ ਦੋ ਦੰਦ।
ਚਲੋ ਕੋਈ ਨਹੀਂ, ਖੋਲ ਕੇ ਦਿਖਾ ਦਿੰਦੇ ਆ, ਇਸ ਤਰ੍ਹਾਂ ਤਿਲਕ ਨਾ ਜਾਵੇ।
ਮੈਂ ਇੱਥੇ ਵਿਖਾ ਦਈਏ।
ਆਹ ਦੇਖ ਸਕਦੇ ਜੀ, ਪਿਓਰ ਦੋ ਦੰਦ ਆ।
ਦੋ ਦੰਦ।
ਠੀਕ ਹੈ ਜੀ,
ਹਾਂਜੀ।
ਪਿਓਰ ਦੋ ਦੰਦ ਆ ਜਿਹੜੀ, ਤੇ ਬੱਚਾ ਨਹੀਂ ਹੈਗਾ ਇਹਦਾ। ਤੇ ਇਹਦੇ ਕੋਲ ਦੁੱਧ ਕਿੰਨਾ ਵੀਰ ਜੀ?
ਦੁੱਧ ਵੀਰ ਜੀ 6 ਕਿਲੋ ਲਾਓ ਤੁਸੀਂ ਇਹਦਾ।
6 ਕਿਲੋ ਦੁੱਧ ਹੈਗਾ ਪੱਕਾ ਤੋਂ 6 ਲੀਟਰ?
ਹਾਂਜੀ, ਪੱਕਾ ਹੀ ਆ ਜੀ, ਪੱਕਾ, ਜਿੰਨਾ ਹੈਗਾ ਉਨਾ ਹੀ ਆਪਾਂ ਦੱਸਾਂਗੇ।
ਠੀਕ ਹੈ। ਬਾਕੀ ਇਹ ਕਿ ਸਾਰੀਆਂ ਹੀ ਸੂਈਆਂ ਸਵਾਈਆਂ ਵਾ। ਬੇਨਤੀ ਸਾਰੇ ਵੀਰਾਂ ਨੂੰ ਇਹੀ ਆ, ਤੁਸੀਂ ਚਵਾਈ ਆਪਣੀ ਆਪ ਕਰਕੇ ਖੜਨੀ, ਆਪਣੀ ਤਸੱਲੀ ਕਰਕੇ ਖੜਨੀ। ਕੱਦ ਕਾਠ ਇਹਦਾ ਜਿਹੜਾ ਚੰਗਾ ਜਰਸੀਆਂ ਦੇ ਹਿਸਾਬ ਨਾਲ।
ਵੱਛੀ ਬਹੁਤ ਟੌਪ ਦੀ ਆ ਜੀ।
ਇਹੋ ਜਿਹੀ ਵੈੜ ਗਾਂ ਤਿਆਰ ਹੁੰਦੀ ਆ, ਚੰਗੇ ਪੈਸਿਆਂ ਦੀ ਤਿਆਰ ਹੋਣੀ ਆ, ਕਿਉਂਕਿ ਕੱਦ ਕਾਠ ਇਹਦਾ HF ਗਾਵਾਂ ਵਰਗਾ ਹੀ ਆ ਤੇ ਹੈਗੀ ਮੂੰਹ ਪਿਓਰ ਦੋ ਦੰਦ ਆ। ਥੋੜਾ ਜਿਹਾ ਇਹ ਵੀ ਡਰਦੀ ਆ। ਬਾਕੀ ਦੁੱਧ ਦੀ ਕਿਸੇ ਵੀ ਵੀਰ ਨੇ ਆਪਣੀ ਆਪ ਚਵਾਈ ਕਰਕੇ ਖੜਨੀ ਆ, ਅਸੀਂ ਤੇ ਵੀਡੀਓ ਬਣਾ ਕੇ ਜਿਹੜਾ ਚੱਲ ਜਾਣਾ ਆ, ਉਹ ਜ਼ਿੰਮੇਵਾਰੀ ਤੁਹਾਡੀ, ਆਪਣੀ ਤਸੱਲੀ ਕਰਕੇ ਖੜਨੀ। ਠੀਕ ਹੈ ਵੀਰ ਜੀ।
ਬਾਕੀ ਗਾਂ ਵੱਛੀ ਚੰਗੀ ਆ ਜੀ, ਇਹਨੂੰ ਬਣੀ ਨੂੰ ਵੀ 1.5 ਮਹੀਨਾ ਹੋ ਗਿਆ ਜੀ।
ਅੱਛਾ,
ਹਲੇ ਕੀ ਆ ਵੀ 1.5 ਮਹੀਨੇ ਤੁਹਾਨੂੰ ਪਤਾ ਚੈੱਕ ਪਾਸ ਨਹੀਂ ਹੋਣੀ।
ਹਾਂਜੀ,
ਹਾਂਜੀ,
ਚਲੋ ਲੈ ਜਾ ਫਿਰ।
ਲਈ ਵੀ ਘਰੋਂ ਆਇਆ, ਘਰੇ ਸੌਦਾ ਕੱਢਿਆ ਕੁੱਢਿਆ ਨਹੀਂ ਉਹਨਾਂ।
ਤੇ ਇਹਦਾ ਕੀ ਰੱਖਣਾ ਮੁੱਲ ਫਿਰ ਆਪਾਂ?
ਇਹਦਾ ਮੁੱਲ 22,000 ਕਰਦੇ ਆ ਜੀ, ਦੇ ਦਾਂਗੇ ਆਪਾਂ ਹਾਂ ਨਾ ਹੀ 16,000 ਦੀ।
ਅੱਛਾ, 16,000 ਦੀ।
ਬਾਕੀ ਤੁਹਾਨੂੰ ਪਤਾ ਇਹੋ ਜਿਹੀਆਂ ਵੱਛੀਆਂ ਫੰਡਰਾਂ ਹੀ 20-20 ਹਜ਼ਾਰ ਦੀਆਂ ਵਿਕ ਜਾਂਦੀਆਂ।
ਹਾਂਜੀ ਹਾਂਜੀ,
ਇਹਦੇ ਫੇਰ ਦੁੱਧ ਆ, ਗਾਂ ਬਣੀ ਵੀ ਆ।
ਠੀਕ ਹੈ ਜੀ।
ਤੇ ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਨਾ ਨਹੀਂ ਕਰਦੇ, ਬਾਕੀ ਕੋਈ ਤਸੱਲੀ ਕਰਕੇ ਲੈ ਜੇ। ਮੁੜ ਕੇ ਨਾ ਕੋਈ ਫੋਨ ਤੇ ਕਵੇ ਵੀ ਇਹਦਾ ਪਾਈਆ ਘਟ ਜੇ ਵੱਧ ਜੇ, ਉਹਦੀ ਆਪਾਂ ਨੂੰ ਸਿਰਦਰਦੀ ਨਹੀਂ ਆ।
ਅੱਛਾ, ਇੱਥੇ ਪਾਸ ਹੋਵੇ ਤੇ ਲੈ ਜੇ, ਨਹੀਂ ਤੇ ਰਹਿਣ ਦੇ।
ਇੱਥੇ ਤਸੱਲੀ ਕਰਕੇ ਜਿੰਨੇ ਵੀ ਲੈਣਾ ਇੱਥੇ ਤਸੱਲੀ ਕਰੋ, ਮੇਰੇ ਘਰ ਦੀ ਗਰੰਟੀ ਆ, ਮੇਰੇ ਬਾਹਰ ਦੀ ਨਹੀਂ ਗਰੰਟੀ।
ਠੀਕ ਠੀਕ ਹੈ, ਚਲੋ ਮੱਝ ਵੀ ਦਿਖਾ ਦਈਏ ਫਿਰ।
ਹਾਂਜੀ, ਕੋਈ ਗੱਲ ਲਾਮਾ ਤਾਂ ਨਹੀਂ ਆਇਆ।
ਠੀਕ ਆ।
ਫਿਰ ਵੀ ਇਹ ਆ ਵੀ ਲਿਆਂਦੇ ਆ ਡੰਗਰ।
ਹਾਂਜੀ, ਆਹ ਪਿੱਛੋਂ ਆਈਆਂ ਹੁੰਦੀਆਂ ਵਾ।
ਹਾਂ, ਕਈ ਵਾਰ ਘੱਟ ਵੱਧ ਸਕਦਾ।
ਇਹ ਲੱਗਦਾ ਕਦੀ ਕਿਸੇ ਨੇ ਬਾਹਰ ਹੀ ਨਹੀਂ ਕੱਢੀ।
ਇਹ ਡੇਅਰੀ ਚੋਂ ਲਈ ਆ ਜੀ, ਇੱਥੋਂ ਅੰਮ੍ਰਿਤਸਰੋਂ।
ਅੱਛਾ, ਡੇਅਰੀ ਦੇ। ਬਾਕੀ ਡੇਅਰੀ ਦੀਆਂ ਮੱਝਾਂ ਦਾ ਵੱਖਰਾ ਹੀ ਪਤਾ ਲੱਗ ਜਾਂਦਾ ਵਾ।
ਹਾਂਜੀ।
ਡੇਅਰੀ ਦੀਆਂ ਮੱਝਾਂ ਜ਼ਿਆਦਾਤਰ ਅੰਦਰ ਹੀ ਰਹਿੰਦੀਆਂ ਵਾ। ਲੈ ਆਓ ਜੀ। ਇਹ ਦੁੱਧ ਕਿੰਨਾ ਇਹਦੇ ਕੋਲ ਹੁਣ?
ਮੈਂ ਭਾਜੀ ਤੀਜਾ ਸੂਆ ਭਾਈ। ਦੁੱਧ 6-7 ਕਿਲੋ ਹੀ ਆ ਜੀ।
ਹੈਗਾ ਪੱਕਾ ਦੁੱਧ?
ਪੱਕਾ ਪੱਕਾ।
ਤੇ ਮਿਲਦੀ ਕਿੱਦਾਂ ਜੀ?
ਮਿਲਦੀ ਇੱਥੇ ਦੇ ਪਹਾੜੇ ਤੇ ਦੋਵੇਂ ਟਾਈਮ, ਉੱਥੋਂ ਪਹਾੜੇ ਤੇ ਚੋ ਕੇ ਲਿਆਂਦੀ, ਆਪਣੇ ਘਰ ਵੀ ਪਹਾੜੇ ਤੇ ਹੀ ਆ।
ਠੀਕ ਆ।
ਕਿਸੇ ਦੇ ਘਰ ਜਾ ਕੇ ਦਿਹਾੜੀ ਟੀਕਾ ਵੀ ਲੈ ਸਕਦੀ ਆ।
ਠੀਕ ਆ ਜੀ। ਤੇ ਇਹਦਾ ਵੀਰ ਜੀ ਫਿਰ ਕੀ ਰੱਖਣਾ ਮੁੱਲ ਆਪਾਂ?
ਮੁੱਲ ਵੀਰ ਜੀ 50,000 ਕਰਦੇ ਆ।
ਦੇਣੀ ਕਿੰਨੇ ਦੀ ਆਪਾਂ ਇਹ?
ਦੇਣੀ ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਦੇ ਦਾਂਗੇ 45,000 ਦੀ।
ਅੱਛਾ, 45,000 ਦੀ।
ਹਾਂਜੀ।
ਮੌਕੇ ਤੇ ਮਾਣ ਤਾਣ ਚਲੋ।
ਬਾਕੀ ਮਾਣ ਤਾਨ ਕਰਾਂਗੇ, ਕੋਈ ਭੈਣ ਭਰਾ ਫੋਨ ਲਾਵੇ।
ਠੀਕ ਹੈ ਜੀ।
ਮਾਣ ਤਾਨ ਹੋਊਗਾ ਹਰ ਇੱਕ ਡੰਗਰ ਚੋਂ ਹੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ ਬਸ, ਇਹੋ ਹੀ ਆ ਵੀ ਤਸੱਲੀ ਕਰਕੇ ਖੜੋ ਆਪਾਂ ਬਾਰ-ਬਾਰ, ਬਾਅਦ ਵਿੱਚ ਲਾਮਾ ਨਹੀਂ ਲੈਣਾ ਜੀ ਇਹਦਾ ਉਹ ਆ ਜੀ ਆਹ ਵਾ।
ਤਸੱਲੀ ਕਰਕੇ ਵੇਚ ਚਾ ਕੇ। ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਾਕੀ ਅਜੇ ਤੱਕ ਮਹਾਰਾਜ ਦੀ ਮਿਹਰ ਹੀ ਆ, ਕਦੀ ਲਾਮਾ ਤਾਂ ਨਹੀਂ ਆਇਆ। ਚਲੋ ਫਿਰ ਵੀ ਆਪਣਾ ਫਰਜ਼ ਆ ਦੱਸਣ ਦਾ ਵੀ ਇੱਥੇ ਇੱਥੇ ਤਸੱਲੀ ਕਰੋ, ਬਾਅਦ ਚ ਤਾਂ ਨਹੀਂ ਆਪਾਂ ਸਿਰਦਰਦੀ ਕੋਈ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।